ਚੋਪੜਾ ਜੀ, ਵੋਟਾਂ ਤਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਹਨ, ਭਾਈਚਾਰਾ ਖਰਾਬ ਨਹੀਂ ਹੋਣਾ ਚਾਹੀਦਾ, ਸੋ ਇਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਪਹਿਲਾਂ ਤਾਂ ਮੈਂ ਤੁਹਾਡੇ ਚੈਨਲ ਨੂੰ ਬਹੁਤ ਧੰਨਵਾਦ ਕਰਦਾ ਵੀ ਤੁਸੀਂ ਮੌਕੇ ਤੇ ਆ ਕੇ ਜਦੋਂ ਵੀ ਸਮੇਂ-ਸਮੇਂ ਸਿਰ ਸਾਰਿਆਂ ਦਾ ਜਿਹੜਾ ਸਾਰਾ ਪੂਰਾ ਦੱਸਦੇ ਆ। ਮੈਂ ਭਜਨ ਲਾਲ ਚੋਪੜਾ, ਜ਼ਿਲ੍ਹਾ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਐਸਸੀ ਵਿੰਗ। ਮੇਰੀ ਬੇਨਤੀ ਇਹ ਹੈ ਵੀ ਭਾਈਚਾਰਾ ਵਾਕਿਆ ਹੀ ਖਰਾਬ ਨਹੀਂ ਹੋਣਾ ਚਾਹੀਦਾ। ਵੋਟਾਂ ਤਾਂ ਸਮੇਂ-ਸਮੇਂ ਸਿਰ ਆਉਂਦੀਆਂ ਜਾਂਦੀਆਂ ਰਹਿੰਦੀਆਂ, ਕਿਹਨੇ ਜਿੱਤਣਾ ਕਿਹਨੇ ਹਾਰਨਾ ਹਰ ਬੰਦੇ ਦੇ ਮਨ ਦੇ ਵਿੱਚ ਹੁੰਦੀ ਹੈ ਵੀ ਕਿਹਨੂੰ ਵੋਟ ਪਾਉਣੀ ਹੈ। ਪਹਿਲਾਂ ਹੀ ਪੱਕਾ ਹੋਇਆ ਹੁੰਦਾ ਮਨ ਵੀ ਕਿੱਥੇ ਵੋਟ ਪਾਉਣੀ ਹੈ। ਕਿਸੇ ਦੇ ਸਮਝਾਏ ਤੇ ਅੱਜ ਕੱਲ੍ਹ ਵੋਟ ਲੋਕ ਬਹੁਤ ਘੱਟ ਪਾਉਂਦੇ ਆ। ਮੇਰੀ ਤਾਂ ਇਹੀ ਬਾਤ ਬੇਨਤੀ ਹੈ ਵੀ ਹਰ ਬੰਦਾ ਵੋਟ ਜ਼ਰੂਰ ਪਾਵੇ, ਵੋਟ ਨਾ ਆਪਣੀ ਰੱਖੇ, ਕਿਉਂ ਇੱਕੋ ਇੱਕ ਜਿਹੜਾ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਨੇ ਅਧਿਕਾਰ ਲੈ ਕੇ ਦਿੱਤਾ, ਇਹਦਾ ਆਪਾਂ ਨੂੰ ਇਸਤੇਮਾਲ ਜ਼ਰੂਰ ਕਰਨਾ ਚਾਹੀਦਾ। ਪਰ ਇਹ ਧਿਆਨ ਨਾਲ ਕਿ ਜਿੱਥੇ ਸਾਡੇ ਹੱਕ 'ਚ ਹੋਵੇ ਉਸ ਕੈਂਡੀਡੇਟ ਨੂੰ ਆਪਾਂ ਚੁਣੀਏ ਜਿਹੜਾ ਆਪਣੇ ਹੱਕ ਦਾ ਹੋਵੇ, ਆਪਣੀ ਲੋਕ ਸਭਾ 'ਚ ਜਾ ਕੇ ਗੱਲ ਕਰ ਸਕੇ ਪੰਜਾਬ ਦੀ, ਉਹੋ ਜਿਹੇ ਇਨਸਾਨ ਨੂੰ ਆਪਾਂ ਵੋਟ ਪਾ ਕੇ ਭੇਜੀਏ।
ਧੰਨਵਾਦ ਜੀ। ਜੂਨ ਅੱਜ ਵੋਟਾਂ ਪੈ ਰਹੀਆਂ ਜਲੰਧਰ ਸ਼ਹਿਰ 'ਚ, ਪੰਜਾਬ 'ਚ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਵੋਟ ਬਾਰੇ?
ਮੈਂ ਤੇ ਪਹਿਲਾਂ DOABA NEWS ਚੈਨਲ ਤੋਂ ਤੁਹਾਡੇ ਵੱਲੋਂ ਜੋ ਮਾਧਿਅਮ ਰਾਹੀਂ ਇੱਕ ਮੈਸੇਜ ਇਹੀ ਦੇਣਾ ਚਾਹਾਂਗਾ ਸਾਰਿਆਂ ਨੂੰ ਕਿ ਅੱਜ ਹਿੰਦੁਸਤਾਨ ਦੇ ਪ੍ਰਾਈਮ ਮਿਨਿਸਟਰ ਦੀ ਚੋਣ ਹੋਣ ਜਾ ਰਹੀ ਹੈ। ਅੱਜ ਸਾਰਿਆਂ ਨੂੰ ਸਾਨੂੰ ਜੋ ਸੰਵਿਧਾਨ ਦੇ ਮੁਤਾਬਕ ਆਪਣੀ ਵੋਟ ਦਾ ਸਹੀ ਇਸਤੇਮਾਲ ਕਰਨਾ ਚਾਹੀਦਾ ਹੈ। ਭਾਈਚਾਰੇ ਨੂੰ ਲੈ ਕੇ ਆਪਸ ਦੇ ਵਿੱਚ ਕਦੀ ਵੀ ਵੋਟਾਂ ਨੂੰ ਖਰਾਬ ਨਹੀਂ ਕਰਨਾ, ਭਾਈਚਾਰਾ ਖਰਾਬ ਨਹੀਂ ਕਰਨਾ, ਇੱਕ ਦੂਜੇ ਤੇ ਦੂਸ਼ਣਬਾਜ਼ੀ ਨਹੀਂ ਕਰਨੀ। ਅੱਜ ਆਪਣੇ ਮਨ ਦੀ ਸਹੀ ਸੋਚ ਨੂੰ ਰੱਖਦੇ ਹੋਏ, ਸਹੀ ਆਪਣੇ ਮਨ ਦੀ ਵਾਤਾਂ ਨੂੰ, ਆਪਣੇ ਮਨ ਦੇ ਵਿੱਚ ਜੋ ਤੁਸੀਂ ਸੋਚਿਆ ਕਿ ਅਸੀਂ ਇਸ ਨੂੰ ਪ੍ਰਾਈਮ ਮਿਨਿਸਟਰ ਦੇਖਣਾ ਚਾਹੁੰਦੇ ਹਾਂ, ਉਸ ਪਾਰਟੀ ਨੂੰ ਤੁਸੀਂ ਆਪਣਾ ਵੋਟ ਦਾ ਅਧਿਕਾਰ ਦਿਓ ਤੇ ਅੱਜ ਦਾ ਵੋਟ ਬੈਂਕ ਜਿਹੜਾ ਹੈ ਇਹ ਵਧਾਓ।
ਠੀਕ ਹੈ, ਧੰਨਵਾਦ ਜੀ। ਅੱਜ ਵੋਟਾਂ ਪੈ ਰਹੀਆਂ ਨੇ, ਸੋ ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਕਿ ਭਾਈਚਾਰੇ ਬਾਰੇ ਵੀ ਆਪਣੇ ਵੋਟਾਂ ਪਾਓ ਪਰ ਭਾਈਚਾਰਾ ਕਾਇਮ ਰਹਿਣਾ, ਉਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਅੱਜ ਉਹ ਦਿਨ ਹੈ ਜਿਸ ਇਨਸਾਨ ਨੇ ਇਹ ਸਮਝਿਆ ਕਿ ਮੈਂ ਸਹੀ ਜਿਹੜਾ ਮਤ ਦਾ ਜਿਹੜਾ ਅੱਜ ਦਾਨ ਕਰਨਾ, ਉਹ ਕਿਰਪਾ ਕਰਕੇ ਆਪਣੀ ਸਹੀ ਮਤ ਦਾ ਦਾਨ ਕਰੇ ਔਰ ਆਪਣਾ ਉਹ ਕੈਂਡੀਡੇਟ ਚੁਣੇ ਜਿਹਦੇ ਤੱਕ ਉਹਦੀ ਅਪਰੋਚ ਪਹੁੰਚ ਸਕੇ, ਉਹਦੇ ਕੰਮ ਕਰ ਸਕੇ, ਦੇਸ਼ ਹਿੱਤ ਦੇ ਲਈ ਕੰਮ ਕਰ ਸਕੇ, ਆਪਣੇ ਸਮਾਜ ਲਈ ਕੰਮ ਕਰ ਸਕੇ, ਆਪਣੇ ਸ਼ਹਿਰ ਦੇ ਵਿੱਚ ਜਿਹੜਾ ਐਜੂਕੇਸ਼ਨ ਲਈ, ਹੋਸਪਿਟੈਲਿਟੀ ਲਈ, ਸਪੋਰਟਸ ਲਈ ਉਹ ਕੰਮ ਅੱਛੇ ਕਰ ਸਕੇ, ਉਸ ਕੈਂਡੀਡੇਟ ਨੂੰ ਚੁਣੋ। ਔਰ ਆਪਣੇ ਹਲਕੇ ਨੂੰ ਸੁੰਦਰ ਬਣਾਉਣ ਦੇ ਲਈ ਮੈਂ ਇਹ ਸਮਝਦਾ ਕਿ ਆਪਣੀ ਵੋਟ ਦਾ ਜ਼ਰੂਰ ਇਸਤੇਮਾਲ ਕਰੋ। ਸੋ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਦਾ ਆਪਣੇ ਵੱਲੋਂ, ਸਾਥੀਓ, ਅੱਜ ਤੁਸੀਂ ਇਹ ਨਾ ਦੇਖੋ ਕਿ ਇੱਥੇ ਕੋਈ ਸਾਡੇ ਮੁਹੱਲੇ ਦੀ ਕੋਈ ਵੋਟ ਹੋ ਰਹੀ ਹੈ। ਤੁਸੀਂ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਚੁਣਨਾ, ਤੁਸੀਂ ਆਪਣੇ ਇੱਕ ਅੱਛੇ ਨੇਤਾ ਨੂੰ ਚੁਣਨਾ। ਸੋ ਤੁਹਾਨੂੰ ਮੇਰੇ ਵੱਲੋਂ ਬੇਨਤੀ ਹੈ ਕਿ ਤੁਸੀਂ ਕਿਰਪਾ ਕਰਕੇ ਆਪਣੇ ਘਰਾਂ ਦੇ ਵਿੱਚ ਬੈਠੇ ਹੋ, ਆਪਣੀ ਸਹੀ ਵੋਟ ਦਾ ਇਸਤੇਮਾਲ ਸਹੀ ਜਗ੍ਹਾ ਤੇ ਜਾ ਕੇ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਤੇ ਇਹੀ ਕਹਿਣਾ ਚਾਹੁੰਦੇ ਹਾਂ ਵੀ ਜਿਹੜੀਆਂ ਵੋਟਾਂ ਵਾ, ਇਹਦਾ ਜਨਮ ਸਿੱਧ ਅਧਿਕਾਰ ਹੈਗਾ। ਸਾ ਜਿਹੜੇ ਵੀ ਭਾਰਤ ਦੇ ਸਿਟੀਜ਼ਨ ਹੈਗੇ ਨੇ, ਉਹਨਾਂ ਨੂੰ ਆਪਣੀ ਵੋਟ ਜ਼ਰੂਰ ਕਾਸਟ ਕਰਨੀ ਚਾਹੀਦੀ, ਕਿਉਂਕਿ ਵੋਟ ਤੇ ਹੀ ਆਧਾਰਿਤ ਹੈਗਾ ਵੀ ਤੁਹਾਡੀ ਜਿਹੜੀ ਡੈਮੋਕ੍ਰੇਸੀ ਕਿੱਦਾਂ ਕਾਇਮ ਰਹਿ ਸਕਦੀ ਹੈ, ਕਿੱਦਾਂ ਨਹੀਂ ਰਹਿ ਸਕਦੀ। ਬਾਕੀ ਇਹਦੇ ਵਿੱਚ ਆਪਸੀ ਭਾਈਚਾਰਾ ਜਿਹੜਾ ਨਾ ਉਹ ਕਾਇਮ ਰੱਖਣਾ ਚਾਹੀਦਾ, ਬਿਨਾਂ ਕਿਸੇ ਲਾਗ ਲਗਾੜ ਦੇ, ਕਿਸੇ ਜਾਤ ਪਾਤ ਭੇਦਭਾਵ ਦੇ ਜਿਹੜੀ ਵੋਟ ਆਪਣੀ ਕਾਸਟ ਕਰਨੀ ਚਾਹੀਦੀ ਹੈ, ਕਿਉਂਕਿ ਵੋਟ ਦਾ ਜਿਹੜਾ ਅਧਿਕਾਰ ਦਿੱਤਾ ਹੈ ਸੰਵਿਧਾਨ ਦੀ, ਤਾਂ ਹੀ ਰੱਖਿਆ ਹੋ ਸਕਦੀ ਹੈ ਜੇ ਆਪਾਂ ਵੋਟ ਜਿਹੜਾ ਸਹੀ ਇਸਤੇਮਾਲ ਕਰੀਏ, ਤੇ ਵੋਟ ਆਪਾਂ ਨੂੰ ਜ਼ਰੂਰ ਪਾਉਣਾ ਚਾਹੀਦਾ ਹੈ। ਤੇ ਮੇਰੀ ਤਾਂ ਇਹੀ ਅਪੀਲ ਹੈ ਸਾਰੇ ਮਤਲਬ ਭਾਰਤ ਨਿਵਾਸੀਆਂ ਨੂੰ, ਪੰਜਾਬ ਨਿਵਾਸੀਆਂ ਨੂੰ ਕਿ ਆਪਣਾ ਤੁਸੀਂ ਇੱਕ ਇੱਕ ਵੋਟ ਜਿਹੜਾ ਨਾ ਆਪਣੇ ਮੁਤਾਬਕ, ਆਪਣੀ ਮਰਜ਼ੀ ਦੇ ਮੁਤਾਬਕ ਪਾਓ, ਤਾਂ ਕਿ ਮਤਲਬ ਜਿਹੜੀ ਡੈਮੋਕ੍ਰੇਸੀ ਜਿਹੜੀ ਉਹ ਕਾਇਮ ਰਹੇ।
ਅੱਜ ਵੋਟਾਂ ਪੈ ਰਹੀਆਂ, ਕਿੱਦਾਂ ਦਾ ਮਾਹੌਲ ਹੈ ਜੀ?
ਅੱਜ ਜੋ ਕਿ ਦੇਸ਼ ਦੀ ਬੜੀ ਇੱਕ ਵੱਡੀ ਦਿਸ਼ਾ ਨਿਰਦੇਸ਼ਾਂ ਸੈੱਟ ਹੋਣੀਆਂ, ਉਹਦੇ ਵਾਸਤੇ ਅੱਜ ਸਾਡੇ ਪੂਰੇ ਹੀ ਇੰਡੀਆ ਵਿੱਚ, ਜਿਹੜਾ ਕਿ ਸਾਡਾ ਕਰਨ ਸੀ, ਅੱਜ ਪੰਜਾਬ ਦਾ ਵੋਟਾਂ ਪੈ ਰਹੀਆਂ। ਤੇ ਅਸੀਂ ਇਹੀ ਲੋਕਾਂ ਨੂੰ ਅਪੀਲ ਕਰਾਂਗੇ ਕਿ ਵੋਟ ਪਾਉਣ ਜ਼ਰੂਰ ਜਾਣ, ਚਾਹੇ ਜਿਹੜੇ ਵੀ ਮਰਜ਼ੀ ਪਾਰਟੀ ਨੂੰ ਜਿਹੜਾ ਚਾਹੁੰਦਾ ਆਪਣੀ ਮਰਜ਼ੀ ਨਾਲ ਵੋਟ ਪਾਉਣ, ਪਰ ਵੋਟ ਪਾਉਣ ਜ਼ਰੂਰ ਜਾਣ। ਤੋਂ ਜਿਹੜਾ ਅਧਿਕਾਰ ਸਾਨੂੰ ਬਾਬਾ ਭੀਮ ਰਾਓ ਅੰਬੇਦਕਰ ਸਾਹਿਬ ਨੇ ਦਿੱਤਾ, ਉਹਦਾ ਆਪਾਂ ਨੂੰ ਵੋਟ ਦਾ ਇਸਤੇਮਾਲ ਕਰਨਾ ਚਾਹੀਦਾ ਤੇ ਭਾਈਚਾਰਾ ਬਣਾ ਕੇ ਵੋਟਾਂ ਪਾਉਣ। ਆਪਸ 'ਚ ਕਿਸੇ ਨਾਲ ਕੋਈ, ਮੈਂ ਇਹੀ ਕਹਾਂਗਾ ਆਪਣੇ ਭਰਾ ਦੇ ਤੌਰ ਤੇ, ਨਾ ਕਿਸੇ ਨਾਲ ਬਹਿਸਬਾਜ਼ੀ ਕਰੋ ਕੋਈ। ਇਹ ਵੋਟਾਂ ਦਾ ਦੌਰ ਮੁੱਕ ਜਾਣਾ, ਸ਼ਾਮੀ ਆਪਾਂ ਫੇਰ ਭੈਣ ਭਰਾਵਾਂ ਨੇ ਆਪਣੇ ਇਕੱਠੇ ਹੋਣਾ ਗਾ ਤੇ ਇਹੀ ਸੰਦੇਸ਼ ਦੇਵਾਂਗੇ, ਵੋਟ ਜ਼ਰੂਰ ਪਾਓ ਤੇ ਜਿੱਥੇ ਦਿਲ ਕਰਦਾ ਉੱਥੇ ਪਾਓ। ਜੈ ਸ਼੍ਰੀ ਰਾਮ।
ਅੱਜ ਵੋਟਾਂ ਪੈ ਰਹੀਆਂ ਇੱਕ ਜੂਨ ਨੂੰ ਪੰਜਾਬ 'ਚ ਲੋਕ ਸਭਾ ਦੀਆਂ, ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਮੂਹ ਜਲੰਧਰ ਨਿਵਾਸੀ ਅਤੇ ਪ- ਪੂਰੇ ਪੰਜਾਬ ਨਿਵਾਸੀ ਤੇਰਾਂ ਦੀਆਂ ਤੇਰਾਂ ਸੀਟਾਂ ਦੇ ਉੱਤੇ ਸਭ ਲੋਕਾਂ ਨੂੰ ਇੱਕ ਅਪੀਲ ਕਰਨੀ ਚਾਹੁੰਦਾ ਹਾਂ ਕਿ ਵੋਟ ਦਾ ਅਧਿਕਾਰ ਜਿਹੜਾ ਕਿ ਸਾਨੂੰ ਡੈਮੋਕ੍ਰੇਸੀ ਵੱਲੋਂ ਮਿਲਿਆ ਹੈ, ਇਹ ਡੈਮੋਕ੍ਰੇਸੀ ਦੀ ਖਾਸੀਅਤ ਹੈ। ਪੰਜ ਸਾਲ ਜਿਹੜਾ ਸਰਕਾਰ ਰਾਜ ਕਰਦੀ ਹੈ, ਉਸ ਨੂੰ ਹੱਕ ਹੈ ਕਿ ਉਹ ਦੁਬਾਰਾ ਆ ਕੇ ਆਪਣੇ ਦੱਸੇ ਹੋਏ ਕੰਮਾਂ ਦੇ ਉੱਤੇ ਵੋਟਾਂ ਲੈ ਸਕੇ, ਜਾਂ ਜਿਹੜੇ ਕੰਮ ਰਹਿ ਗਏ, ਜੇ ਤੁਸੀਂ ਉਹ ਕਿਸੇ ਨੂੰ ਦੂਜੇ ਨੂੰ ਵੀ ਪਾਉਣਾ ਚਾਹੁੰਦੇ ਹੋ ਤਾਂ ਤੁਹਾਨੂੰ ਦੁਬਾਰਾ ਅਧਿਕਾਰ ਮਿਲਦਾ ਹੈ। ਮੈਂ ਹਰ ਇੱਕ ਨਾਗਰਿਕ ਨੂੰ ਜਿਹੜਾ ਕਿ ਵੋਟ ਪਾਉਣ ਦਾ ਅਧਿਕਾਰ ਰੱਖਦਾ ਹੈ, ਉਹਨੂੰ ਇੱਕ ਬੇਨਤੀ ਜ਼ਰੂਰ ਕਰੂੰਗਾ ਵੀ ਆਪੋ ਆਪਣੀ ਵੋਟ ਦਾ ਅਧਿਕਾਰ ਇਸਤੇਮਾਲ ਜ਼ਰੂਰ ਕਰੋ। ਜਿਹਨੂੰ ਵੀ ਵੋਟ ਪਾਣੀ ਹੈ ਜ਼ਰੂਰ ਪਾਓ ਔਰ ਆਪਸੀ ਭਾਈਚਾਰਾ ਇਸ ਨੂੰ ਜ਼ਰੂਰ ਕਾਇਮ ਰੱਖੋ। ਇਹ ਅੱਜ ਵੋਟਾਂ ਦਾ ਦਿਨ ਆ, ਮੁੜ ਕੇ ਰਿਜ਼ਲਟ ਜਿਹਦੇ ਨਾਲ ਆਵੇ, ਸਰਕਾਰ ਸਾਰਿਆਂ ਦੀ ਹੈ। ਤੇ ਆਪਸੀ ਭਾਈਚਾਰੇ ਨੂੰ ਆਪਾਂ ਕਾਇਮ ਰੱਖੀਏ ਤੇ ਆਪਸੀ ਭਾਈਚਾਰਾ ਸਦਭਾਵਨਾ ਬਣਾਈ ਰੱਖੀਏ ਤੇ ਆਪਣੀ ਵੋਟ ਦਾ ਅਧਿਕਾਰ ਜ਼ਰੂਰ ਕਰੋ। ਇਹ ਮੇਰੀ ਬੇਨਤੀ ਹੈ, ਸਭ ਮਿਲ ਕੇ ਆਪੋ ਆਪਣੀ ਵੋਟ ਦਾ ਅਧਿਕਾਰ ਜ਼ਰੂਰ ਇਸਤੇਮਾਲ ਕਰੋ।
ਧੰਨ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਧੰਨਵਾਦ। ਹਾਂਜੀ ਤਾਰੀ ਜੀ, ਅੱਜ ਇੱਕ ਜੂਨ ਹੈ, ਵੋਟਾਂ ਜਲੰਧਰ 'ਚ ਪੈ ਰਹੀਆਂ, ਪੰਜਾਬ 'ਚ ਪੈ ਰਹੀਆਂ ਸਾਰੇ, ਕੀ ਕਹਿਣਾ ਚਾਹੁੰਦੇ ਹੋ?
ਮੈਂ ਸਾਰੇ ਹੀ ਦੇਸ਼ ਵਾਸੀਆਂ ਨੂੰ ਤੇ ਖਾਸ ਕਰਕੇ ਪੰਜਾਬ ਵਾਸੀਆਂ ਨੂੰ ਅਪੀਲ ਕਰਾਂਗਾ ਕਿ ਅੱਜ ਦੇ ਇਸ ਪਵਿੱਤਰ ਤਿਉਹਾਰ ਵੋਟ ਜ਼ਰੂਰ ਕਰੋ, ਤਾਂ ਕਿ ਸਾਡਾ ਜਿਹੜਾ ਦੇਸ਼ ਦਾ ਵਿਕਾਸ ਹੈ ਉਹ ਇਸੇ ਰਫ਼ਤਾਰ ਨਾਲ ਚੱਲਦਾ ਰਹੇ। ਮੈਂ ਫਿਰ ਇੱਕ ਵਾਰੀ ਅਪੀਲ ਕਰਾਂਗਾ ਕਿ ਜੋ ਵੀ ਲੋਕ ਘਰ ਬੈਠੇ ਨੇ, ਜ਼ਰੂਰ ਵੋਟ ਕਰੋ, ਇਹ ਤਿਉਹਾਰ ਮਨਾਓ, ਖੁਸ਼ੀ ਨਾਲ ਮਨਾਓ। ਭਾਰਤ ਮਾਤਾ ਕੀ ਜੈ।